ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਬਹੁਤ ਚਿਰ ਬਾਅਦ ਵਲੋਗ ਪਾਉਣ ਲੱਗੇ ਆ, ਤਕਰੀਬਨ ਸਾਲ ਡੇਢ ਸਾਲ ਹੀ ਹੋ ਗਿਆ। ਤੇ ਅੱਜ ਵੀ ਹੁਣ ਲੱਗੇ ਆ ਜੀ ਸਾਈਲੇਜ ਪਾਉਣ ਮੱਕੀ ਦਾ ਅਚਾਰ, ਤੇ ਉਹਦੇ ਲਈ ਪਿੱਟ ਕਰਦੇ ਸੀ ਤਿਆਰ ਕਰਕੇ। ਤੇ ਆਹ ਵਾਲੀ ਮੱਕੀ ਦਾ ਹੁਣ ਆਪਾਂ ਪਾਉਣਾ ਅਚਾਰ। ਪਾਣੀ ਬੰਦ ਕੀਤੇ ਨੂੰ 3-4 ਦਿਨ ਹੀ ਹੋਏ ਆ। ਉੱਦਾਂ ਸਿਰਾ ਸਾਈਡ ਦਾ ਸੁੱਕਣ ਵੀ ਲੱਗ ਗਿਆ। ਉੱਦਾਂ ਪਿਛਲੇ ਸਾਲ ਵੀ ਆਹ ਅਚਾਰ ਪਾਇਆ ਸੀ, ਬਹੁਤ ਲੇਟ ਪਾਇਆ ਇਹ, ਸਾਡੀ ਮੱਕੀ ਪੱਕ ਗਈ ਸੀ। ਉਦੋਂ ਪਹਿਲਾਂ ਕੋਈ ਏਡੀ ਸਲਾਹ ਨਹੀਂ ਅਚਾਰ ਪਾਉਣ ਦੀ, ਉਹਦਾ ਕਰਕੇ ਇਹ ਬਹੁਤ ਜ਼ਿਆਦਾ ਖਰਾਬ ਹੋਇਆ, ਯਾਨੀ ਕਿ 100 ਚੋਂ 30 ਕੁ ਪਰਸੈਂਟ ਖਰਾਬ ਹੋ ਗਿਆ। ਇੱਕ ਮੋਟਾ ਬਹੁਤ ਪਿਆ ਸੀਗਾ, ਮੱਕੀ ਸੁੱਕ ਗਈ, ਪੱਕ ਜ਼ਿਆਦਾ ਗਈ ਉਹਦਾ ਕਰਕੇ। ਪਰ ਐਤਕੀ ਪਹਿਲਾਂ ਐਡਵਾਂਸ ਤਿਆਰੀ ਆ ਤੇ ਇੱਥੋਂ ਆਉਣ ਨੂੰ ਲੰਮਾ ਪਿੱਟ ਜਾਊਗਾ ਬੂਟਿਆਂ ਦੇ ਨਾਲ ਨਾਲ। ਇੱਧਰ ਟਟੀਰੀ ਨੇ ਆਂਡੇ ਦਿੱਤੇ ਆ। ਅਸੀਂ ਕਿਹਾ ਇਹਨਾਂ ਨੂੰ ਕੀ ਤੰਗ ਕਰਨਾ ਐਵੇਂ, ਜਾਨਵਰ ਵਿਚਾਰੇ, ਤੇ ਉਹਦਾ ਥਾਂ ਛੱਡਤਾ ਆਪਾਂ ਉਹਨਾਂ। ਤੇ ਆਹ ਨਾਲ ਨਾਲ ਪਿੱਟ ਥਾਂ ਜਗ੍ਹਾ ਉੱਚੀ ਕਰਤੀ। ਇੱਧਰੋਂ ਪਿੱਟ ਲੰਮਾ ਜਾਊਗਾ, ਉੱਧਰ ਨੂੰ ਉੱਚਾ ਵਾ, ਇੱਧਰ ਨੂੰ ਨੀਵਾਂ ਵਾ, ਢਾਲ ਰਹੂਗੀ, ਇੱਧਰੋਂ ਖੋਲਾਂਗੇ। ਤਕਰੀਬਨ 40 ਬਾਏ 14 ਕੁ ਫੁੱਟ ਦਾ ਵਾ। ਇਹ 'ਚ ਆਪਾਂ 5 ਕੁ ਕਿੱਲਿਆਂ ਦਾ ਪਾਵਾਂਗੇ ਅਚਾਰ ਪਹਿਲਾਂ, ਬਾਕੀ ਬਾਅਦ 'ਚ ਦੇਖਾਂਗੇ। ਤੇ ਇੱਧਰ ਆਪਣਾ ਚੱਲੀ ਜਾਂਦਾ ਕੰਮ ਕੋਠੀ ਦਾ, ਮਿਸਤਰੀ ਲੱਗੇ ਆ। ਗਰਮੀ ਬਹੁਤ ਆ ਤੇ ਮਿਸਤਰੀ ਵਿਚਾਰੇ ਵੀ ਬੜੀ ਮੁਸ਼ਕਲ ਨਾਲ ਹੀ ਆ। ਇੱਧਰ ਆਪਣੀ ਦੂਜੀ ਕੋਠੀ ਤਿਆਰ ਆ ਤੇ ਇਹਨੂੰ ਹੁਣ ਲੱਗ ਹੀ ਜਾਊਗਾ ਟਾਈਮ। ਜ਼ੋਰ ਤਾਂ ਬਹੁਤ ਲਾਉਣ ਡਏ ਆ, ਪਰ ਗਰਮੀ ਨੇ ਵੱਟ ਕੱਢੇ ਪਏ ਆ। ਆਪਾਂ ਚੱਲੇ ਆ ਜੀ ਸ਼ਾਹਕੋਟ ਨੂੰ, ਉੱਥੋਂ ਲਿਆਉਣੀ ਆ ਜੀ ਇੱਕ ਤਾਂ ਤਰਪਾਲ ਪਿੱਟ ਲਈ। ਸਵੇਰ ਨੂੰ 8 ਕੁ ਵਜੇ ਮਸ਼ੀਨ ਆ ਜਾਣੀ ਆ। ਹੱਲੇ ਵੱਟਾਂ ਵੁੱਟਾਂ ਬਣਾਉਣੀਆਂ ਵਾ ਤੇ ਇੱਕ ਥੋੜ੍ਹਾ ਹੋਰ ਸਮਾਨ ਲਿਆਉਣਾ ਵਾ, ਇੱਕ ਸ਼ੱਕਰ ਵਗੈਰਾ ਲਿਆਉਣੀ ਆ ਗਾਈਆਂ ਨੂੰ ਗਰਮੀ ਤੋਂ, ਉੱਥੋਂ ਸਸਤੀ ਮਿਲ ਜਾਂਦੀ ਆ। ਤੇ ਮਿਲਦੇ ਆ ਪਹੁੰਚ ਕੇ ਉੱਥੇ। ਲੋ ਜੀ, ਆਪਾਂ ਲੈ ਲਿਆ ਸਮਾਨ ਤੇ ਆਹ ਹੈਗੀ ਆ ਸ਼ਾਪ ਸ਼ਾਹਕੋਟ ਮੰਡੀ, ਦਾਣਾ ਮੰਡੀ ਨੂੰ ਵੜਦੇ ਆ ਖੂੰਜੇ ਤੇ। ਇੱਥੋਂ ਤੁਸੀਂ ਜੋ ਮਰਜ਼ੀ ਮਤਲਬ ਤਰਪਾਲਾਂ ਵਗੈਰਾ, ਪਸ਼ੂਆਂ ਲਈ ਕੋਈ ਵੀ ਸਮਾਨ, ਮਸਾਲੇ, ਸਾਰਾ ਕੁਝ ਲੈ ਸਕਦੇ ਆ। A to Z ਮੰਨ ਕੇ ਚੱਲੋ, ਕਰਿਆਨੇ ਦਾ ਵੀ ਆ ਤੇ ਬਾਕੀ ਵੀ ਜੋ ਮੈਟ ਵਗੈਰਾ ਪਸ਼ੂਆਂ ਦੇ, ਸਾਰਾ ਕੁਝ ਮਿਲਦਾ ਇੱਥੋਂ। ਇਹਨਾਂ ਦੀ ਇੱਕ ਇੱਧਰ ਵੀ ਦੁਕਾਨ ਆ, ਇਹ ਉਦਾਂ ਟਾਹਲੀ ਵਾਲੇ ਵੀ ਵੱਜਦੇ ਆ। ਇੱਥੇ ਬਾਹਰ ਵੀ ਇਹਨਾਂ ਦੀ ਦੁਕਾਨ ਆ, ਇੱਕ ਉਹ ਦੁਕਾਨ ਆ ਇਹਨਾਂ ਦੀ, ਆੜ੍ਹਤ ਵੀ ਆ। ਬਹੁਤ ਪ੍ਰੇਮ ਆ ਆਪਣਾ ਇਹਨਾਂ ਨਾਲ, ਪੁਰਾਣਾ ਹੀ ਆ ਬਹੁਤ ਜ਼ਿਆਦਾ, ਕਿ ਮੈਂ ਸਾਰਾ ਸਮਾਨ ਇਹਨਾਂ ਦੇ ਲੈ ਕੇ ਜਾਂਦਾ ਹੁੰਦਾ, ਜੋ ਵੀ ਪਸ਼ੂਆਂ ਨੂੰ ਕੋਈ ਮਸਾਲੇ ਦੇਣੇ ਜਾਂ ਕੋਈ ਵੀ ਦਾਣਾ ਕਹਿ ਲਓ, ਜਿੱਦਾਂ ਦਾ ਵੀ ਐਨ। ਇੱਕ ਆਹ ਦੁਕਾਨ ਆ ਇਹਨਾਂ ਦੀ ਤੇ ਜਿੱਥੇ ਹਾਲੈਂਡ ਦੀ ਪੁਰਾਣੀ ਏਜੰਸੀ ਸੀ। ਤੇ ਹਾਂਜੀ, ਲਓ ਜੀ, ਆਪਾਂ ਮਲਸੀਆਂ ਤੋਂ ਚੱਕਣਾ ਸੀਗਾ ਬੀ ਝੋਨੇ ਦਾ। ਤੇ ਗੇਤਾ ਲਾਵਾਂਗੇ ਜੀ 110, ਪਛੇਤਾ ਲਾਵਾਂਗੇ 26। ਉਹ ਚੱਕਣਾ ਸੀਗਾ ਤੇ ਮੈਂ ਕਿਹਾ ਉਹ ਵੀ ਚੱਕ ਲਈਏ। ਪਨੀਰੀ ਗੇਤੀ ਨੂੰ ਹੋ ਗਏ ਆ ਥੋੜੇ ਲੇਟ, ਉਦਾਂ ਤਾਂ ਠੀਕ ਆ। ਜੇ ਆਪਾਂ ਕਹੀਏ ਕਿ 15-16 ਨੂੰ ਵੀ ਲਾਵਾਂਗੇ, 15-20 ਕੁ ਦਿਨਾਂ ਦੀ ਹੋ ਹੀ ਜਾਣੀ ਆ ਪਨੀਰੀ, 20 ਤੋਂ ਉੱਤੇ ਹੋ ਜਾਣੀ ਆ ਜੇ ਕੱਲ੍ਹ ਵੀ ਬੀਜਦੇ ਆ ਤੇ ਸਹੀ ਆ, 20-22 ਦੀ ਓਕੇ ਹੀ ਆ, ਕਿਉਂਕਿ ਅਚਾਰ ਵਾਲੇ ਖੱਤੇ ਹੋਣੇ, ਉਹਨਾਂ 'ਚ ਕਿਹੜਾ ਟਾਂਡੇ ਟੂੰਡੇ ਹੋਣੇ ਆ। ਟਾਂਡਿਆਂ ਦਾ ਡਰ ਹੁੰਦਾ ਛੋਟੀ ਪਨੀਰੀ ਨੂੰ, ਤੇ ਛੋਟੀ ਲਾ ਦਾਂਗੇ, ਕੋਈ ਨੁਕਸਾਨ ਨਹੀਂ ਹੋਣਾਗਾ। ਚਲੋ ਮਿਲਦੇ ਆ ਜੀ ਘਰੇ ਜਾ ਕੇ, ਤੇ ਨਾਲੇ ਹੁਣ ਬਣਾ ਲਈਏ ਉਹਦੀਆਂ ਵੱਟਾਂ ਪੈੜ ਦੀਆਂ। ਤਰਪਾਲ ਵੀ ਆ ਗਈ ਆਪਣੀ, ਬੀ ਵੀ ਆ ਗਿਆ ਆਪਣਾ, ਨਾਲੇ ਕੱਲ੍ਹ ਨੂੰ ਬੀਜਦੇ ਆ ਪਨੀਰੀ ਤੇ ਸਵੇਰ ਨੂੰ ਪਾਵਾਂਗੇ ਅਚਾਰ। ਹਾਂਜੀ ਵੀਰੇ, ਜਿੰਨੇ ਵੀ ਭਰਾਵਾਂ ਦੇ ਆਪਣਿਆਂ ਦੇ ਪਸ਼ੂ ਆ, ਸੋ ਗਰਮੀ ਦਾ ਕਰਕੇ ਸ਼ੱਕਰ ਜ਼ਰੂਰ ਦਿਆ ਕਰੋ। ਆਹ ਦੇ ਆਪਾਂ ਸ਼ੱਕਰ ਲਿਆਂਦੀ, ਹਾਂ, ਤੇ ਪਾਣੀ 'ਚ ਪਾ ਕੇ ਨਾ, ਥੋੜਾ ਕੁ ਪਾਣੀ ਪਾ ਕੇ ਸ਼ੱਕਰ ਜ਼ਰੂਰ ਪਿਲਾਓ, ਕਿਉਂਕਿ ਸਭ ਤੋਂ ਵਧੀਆ, ਸਭ ਤੋਂ ਸਸਤਾ। ਇਹ ਹੁਣ ਝੋਟੀ ਆਪਣੀ ਸੂਣ ਵਾਲੀ ਆ, ਸੋ ਇਹਦਾ ਕਰਕੇ ਆਪਾਂ ਇਹਨੂੰ ਸ਼ੱਕਰ ਦਿੰਨੇ। ਗਾਈਆਂ ਨੂੰ ਵੀ ਪਾਣੀ 'ਚ ਸ਼ੱਕਰ ਪਾਈ ਆ ਤੇ ਇਹਨੂੰ ਵੀ ਵੱਧ ਤੋਂ ਵੱਧ ਸ਼ੱਕਰ ਦਵੋ, ਗੂੰਦ ਕਤੀਰਾ ਦਵੋ ਵੱਧ ਤੋਂ ਵੱਧ, ਸਭ ਤੋਂ ਫਾਇਦੇਮੰਦ ਦੋ ਹੀ ਚੀਜ਼ਾਂ। ਆਹ ਦੇਖ ਲਓ ਜੀ, ਇਦਾਂ ਪੀਂਦੀਆਂ ਈ ਸਾਰੀਆਂ। ਤੇ ਵੱਟ ਦਿੱਤੀ ਆ ਆਪਾਂ ਮੱਠੀ ਜਿਹੀ ਲਾ, ਇਹ ਮੈਂ ਨਹੀਂ ਲਾਈ, ਆਪਣੇ ਬੰਦੇ ਨੇ ਲਾਈ ਆ, ਡਰਾਈਵਰ ਨੇ। ਤੇ ਮਾਰੀਆਂ ਤਾਂ ਉਹਨੇ ਜਬਲੀਆਂ ਹੀ ਆ। ਸਵੇਰ ਨੂੰ ਬਣਾਉਨੇ ਆ ਤਵੇ ਵਾਲੇ ਨਾਲ ਪਾ ਕੇ ਪਹਿਲਾਂ ਵੱਟ, ਫੇਰ ਕਰਾਹੇ ਨਾਲ ਲਾਉਨੇ ਆ। ਹੁਣ ਤਾਂ ਹਨੇਰਾ ਹੋ ਗਿਆ ਵਾ। ਤੇ ਚਲੋ ਮਿਲਦੇ ਆ ਜੀ ਸਵੇਰ ਨੂੰ। ਸਵੇਰ ਨੂੰ ਪਾਵਾਂਗੇ ਅਚਾਰ, 8 ਵਜੇ ਆ ਜਾਣੀ ਆਪਣੀ ਮਸ਼ੀਨ। ਸਵੇਰ ਨੂੰ ਤੜਕੇ ਲੱਗਣਾ ਪੈਣਾ, ਕੱਲ੍ਹ ਦੀ ਸਾਰੀ ਦਿਹਾੜੀ ਲੱਗੂਗੀ। ਉਦਾਂ ਤੇ ਚੌਂ ਰੋਹਾਂ ਵਾਲੀ ਮਸ਼ੀਨ ਆ, ਨਿਬੇੜੂਗੀ ਕੰਮ। ਓਕੇ ਜੀ, ਸਵੇਰ ਨੂੰ ਮਿਲਦੇ ਆ।